ਕੀ ਪੰਜਾਬ ਵਿਧਾਨ ਸਭਾ ਚੋਣਾਂ 'ਚ ਆਮ ਆਦਮੀ ਪਾਰਟੀ ਕਰੇਗੀ ਡੇਰਾਵਾਦ ਦੀ ਸਿਆਸਤ? ਇਹ ਸਵਾਲ ਇਸ ਲਈ ਕਿਉਂਕਿ ABP Sanjha ਨੂੰ ਦਿੱਤੇ ਇੱਕ ਖਾਸ ਇੰਟਰਵਿਊ ਦੇ ਵਿੱਚ ਪੰਜਾਬੀ ਫਿਲਮ ਡਾਇਰੈਕਟਰ ਅਮਿਤੋਜ ਮਾਨ ਨੇ ਦਾਅਵਾ ਕੀਤਾ ਹੈ ਕਿ ਆਪ ਕਨਵੀਨਰ ਗੁਰਪ੍ਰੀਤ ਘੁੱਗੀ ਨੇ ਕਿਸੇ ਵੇਲੇ ਉਹਨਾਂ ਨੂੰ ਕਿਹਾ ਸੀ ਕਿ ਉਹ ਆਪਣੀ ਪਾਰਟੀ 'ਚ ਡੇਰਾਵਾਦ ਦੀ ਸਿਆਸਤ ਨਹੀਂ ਹੋਣ ਦੇਣਗੇ। ਪਰ ਹੁਣ ਜਦੋਂ ਘੁੱਗੀ ਨੂੰ ਇਸ ਬਾਰੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਫਿਲਮੀ ਦੁਨੀਆ ਅਤੇ ਅਸਲ ਦੁਨੀਆ 'ਚ ਫਰਕ ਦੱਸਦਿਆਂ ਇਸ ਬਿਆਨ ਤੋਂ ਕਿਨਾਰਾ ਕਰ ਲਿਆ ਹੈ।
ਮੈਂ ਗੱਲ ਕਹੀ ਸੀ ਘੁੱਗੀ ਜੀ ਨੂੰ, ਮੈਂ ਕਿਹਾ ਤੁਹਾਡੀ ਪਾਰਟੀ ਦੀ ਪਹਿਚਾਣ ਹੈ ਵਖਰੇਵਾਂ ਬਾਕੀ ਪਾਰਟੀਆਂ ਨਾਲੋਂ, ਵਖਰੇਵਾਂ। ਤੁਸੀਂ ਉਹੋ ਜਿਹੀਆਂ ਗਲਤ ਚੀਜ਼ਾਂ ਨਹੀਂ ਕਰਦੇ ਹੋ ਜਿਹੜੀਆਂ ਇਹ ਕਰਦੀਆਂ ਰਹੀਆਂ ਨੇ ਤੇ ਹੁਣ ਵੀ ਕਰ ਰਹੀਆਂ ਨੇ ਬੇਸ਼ੁਮਾਰ, ਇਨਕਲੂਡਿੰਗ ਡੇਰਿਆਂ ਦੇ ਜਾਣਾ। ਮੈਂ ਕਿਹਾ ਤੁਸੀਂ ਵੀ ਗਏ ਹੋ ਇੱਕ ਦੋ ਥਾਵਾਂ ਤੇ, ਤੁਹਾਡੇ ਗਏ ਨੇ ਤੁਹਾਡੇ ਆਂਦੇ ਜੀ ਮੈਂ ਨਹੀਂ ਗਿਆ, ਔਰ ਬਲੀਵ ਕਰਿਓ ਜੇ ਉਸ ਤੋਂ ਬਾਅਦ ਮੈਂ ਕਿਤੇ ਜਾਣ ਵੀ ਨਹੀਂ ਦਿੱਤਾਗਾ।
ਉਹ ਮੇਰੀ ਇੱਕ ਅਲੱਗ ਦੁਨੀਆ ਸੀ ਜਿਹਦੇ 'ਚ ਮੈਂ ਐਜ਼ ਐਨ ਐਕਟਰ ਕੰਮ ਕਰਦਾ ਸੀ। ਉਹ ਮੈਂ ਕੰਮ ਫਿਲਮ 'ਚ ਕਾਫੀ, ਮਤਲਬ ਬਹੁਤ ਪੁਰਾਣੀ ਗੱਲ ਹੈ, ਜਦੋਂ ਭਰ ਗਰਮੀ ਦੇ ਵਿੱਚ ਫਿਲਮ ਸ਼ੂਟ ਕੀਤੀ ਸੀ ਅਸੀਂ। ਤੇ ਉਸ ਤੋਂ ਬਾਅਦ ਫਿਰ ਕਿਉਂਕਿ ਇੱਧਰ ਸਰਗਰਮ ਹੋਣ ਤੋਂ ਬਾਅਦ ਫਿਰ ਮੈਂ ਫਿਲਮੀ ਦੁਨੀਆ ਨੂੰ ਫਿਲਹਾਲ ਕਿਨਾਰਾ ਕਰ ਲਿਆ ਹੋਇਆ।
ਪੋਲਿਟਿਕਸ ਉਦੋਂ ਸਰਗਰਮ ਨਹੀਂ ਸੀ ਤੁਸੀਂ ਪੋਲਿਟਿਕਸ?
ਮੈਂ ਸਰਗਰਮ ਨਹੀਂ ਸੀ ਔਰ ਮੈਂ ਹੁਣ ਕਿਉਂਕਿ ਇਸ ਤਰ੍ਹਾਂ ਸੇਵਾ ਕਰ ਰਿਹਾ, ਹੁਣ ਇਹਦੇ ਵਿੱਚ ਮੇਰਾ ਜਿਹੜਾ ਵਰਕ ਫੀਲਡ ਆ ਬਿਲਕੁਲ ਡਿਫਰੈਂਟ ਹੈ। ਇਹਦੇ ਵਿੱਚ ਮੇਰੀਆਂ ਜ਼ਿੰਮੇਵਾਰੀਆਂ ਔਰ ਰੁਝੇਵੇਂ ਹੋਰ ਤਰ੍ਹਾਂ ਦੇ। ਸੋ ਇਸ ਕਰਕੇ ਫਿਲਹਾਲ ਜੇ ਮੈਂ ਫਿਲਮ ਇੰਡਸਟਰੀ ਨੂੰ ਭੁੱਲਿਆ ਹਾਂ ਥੋੜੀ ਦੇਰ ਲਈ, ਤੇ ਮੈਨੂੰ ਭੁੱਲਿਆ ਰਹਿਣ ਦਿਓ, ਮੈਨੂੰ ਆਪਣੇ ਕੰਮ 'ਚ ਬਿਜ਼ੀ ਰਹਿਣ ਦਿਓ।
ਅਮਿਤੋਜ ਮਾਨ ਪੰਜਾਬੀ ਫਿਲਮ ਮੋਟਰ ਮਿੱਤਰਾਂ ਦੀ ਦੇ ਡਾਇਰੈਕਟਰ ਨੇ ਅਤੇ ਗੁਰਪ੍ਰੀਤ ਘੁੱਗੀ ਨੇ ਫਿਲਮ 'ਚ ਅਹਿਮ ਕਿਰਦਾਰ ਨਿਭਾਇਆ ਹੈ। ਅਮਿਤੋਜ ਮਾਨ ਵੱਲੋਂ ਘੁੱਗੀ ਬਾਰੇ ਦਿੱਤੇ ਬਿਆਨ ਤੇ ਘੁੱਗੀ ਦੇ ਕਿਨਾਰਾ ਕਰ ਜਾਣ ਤੋਂ ਇਹ ਸਵਾਲ ਉੱਠਦਾ ਹੈ ਕਿ ਕੀ ਇਹ ਮੰਨ ਲਿਆ ਜਾਏ ਕਿ ਆਮ ਆਦਮੀ ਪਾਰਟੀ ਵੀ ਹੋਰਨਾਂ ਪਾਰਟੀਆਂ ਵਾਂਗ ਪੰਜਾਬ 'ਚ ਡੇਰੇ ਦੀ ਸਿਆਸਤ ਕਰੇਗੀ? ਪੰਜਾਬ ਵਿੱਚ ਫਰਵਰੀ ਮਹੀਨੇ ਵਿਧਾਨ ਸਭਾ ਚੋਣਾਂ ਹੋ ਸਕਦੀਆਂ ਨੇ ਅਤੇ ਪੰਜਾਬ 'ਚ ਡੇਰਿਆਂ ਦੀ ਵੋਟ ਕਿਸੇ ਵੀ ਪਾਰਟੀ ਨੂੰ ਜਿਤਾਉਣ ਵਿੱਚ ਅਹਿਮ ਰੋਲ ਅਦਾ ਕਰਦੀ ਹੈ।